ਸਿੱਖਿਆ ਕ੍ਰਾਂਤੀ ਤਹਿਤ ਮਾਨ ਸਰਕਾਰ ਨੇ ਦੋ ਸਾਲ ਪਹਿਲਾਂ ਬਿਜ਼ਨਸ ਬਲਾਸਟਰ ਨਾਮ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ, ਜੋ ਕਿ ਅੱਜ ਪੰਜਾਬ ਦੇ ਨੱਬੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ। ਸੋ ਪੰਜਾਬ ਦੇ ਲਗਭਗ ਇੱਕ ਲੱਖ ਅੱਸੀ ਹਜ਼ਾਰ ਵਿਦਿਆਰਥੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਚੁੱਕੇ ਨੇ। ਇਸ ਪ੍ਰੋਗਰਾਮ ਤਹਿਤ ਬੱਚਿਆਂ ਨੂੰ ਬਿਜ਼ਨਸ ਦਾ ਬੇਸਿਕ ਸਿਖਾਇਆ ਜਾਂਦਾ ਹੈ ਤੇ ਵਿਦਿਆਰਥੀਆਂ ਤੋਂ ਵੱਖ-ਵੱਖ ਤਰ੍ਹਾਂ ਦੇ ਬਿਜ਼ਨਸ ਮਾਡਲਾਂ ਸੰਬੰਧੀ ਸੁਝਾਅ ਵੀ ਲਏ ਜਾਂਦੇ ਨੇ।
ਗੱਲ ਵੀ ਕੀਤੀ। ਫੋਰ ਐਗਜ਼ਾਮਪਲ, ਮੈਂ ਆਪਣੇ ਪਿੱਛੇ ਜੇ ਹਲਕੇ ਦੇ ਵਿੱਚ ਇੱਕ ਲੜਕਾ ਮੈਨੂੰ ਮਿਲਿਆ, ਜਿਸ ਨੇ ਪਿਛਲੇ ਸਾਲ, ਤੇ ਹੁਣ ਉਹ ਪਾਸ ਆਊਟ ਹੋ ਕੇ ਗ੍ਰੈਜੂਏਸ਼ਨ ਕਰ ਰਿਹਾ, ਜਿਸ ਨੇ ਪਿਛਲੇ ਸਾਲ ਬਿਜ਼ਨਸ ਬਲਾਸਟਰ ਦੇ ਵਿੱਚ ਕੀਤਾ ਤੇ ਹੁਣ ਉਹ ਇੱਕ ਟੀ-ਸ਼ਰਟ ਜਿਹੜੇ ਹੈ, ਉਹ ਟੀ-ਸ਼ਰਟ ਸੈਲ ਕਰਦਾ ਤੇ ਹਰ ਮਹੀਨੇ ਪੰਜਾਹ ਹਜ਼ਾਰ ਰੁਪਏ ਕਮਾਉਂਦਾ ਤੇ ਨਾਲ ਨਾਲ ਪੜ੍ਹਾਈ ਕਰ ਰਿਹਾ। ਯਾਨੀ first year student is earning fifty thousand per month ਉਹਦੇ ਵਿੱਚੋਂ ਸਿਰਫ ਟੀ-ਸ਼ਰਟਸ। ਉਹ ਮੈਂ ਪੁੱਛਿਆ ਕਿਵੇਂ ਆਰਡਰ ਕਰਦਾ, ਕਿੱਥੋਂ ਆਰਡਰ ਕਰਦਾ, ਉਹਦੀ ਪ੍ਰਿੰਟਿੰਗ ਕਰਾਂਦਾ ਤੇ ਆਪਣੀ ਉਹਨੇ ਇੱਕ ਵੈਬਸਾਈਟ ਬਣਾਈ ਹੈ, ਸੇਲ ਕਰਦਾ। ਐਦਾਂ this is this is real. ਅਸੀਂ ਸਮਝਦੇ ਇੱਕ ਸਿੱਖਿਆ ਦਾ ਜੋ ਬਿਜ਼ਨਸ ਬਲਾਸਟਰ ਦਾ ਪਰਪਸ ਸੀ। ਐਦਾਂ ਮੈਂ ਇੱਕ ਸਕੂਲ ਦੇ ਵਿੱਚ ਗਿਆ, ਉੱਥੇ ਡਾਕੀਏ ਦਾ ਸਕੂਲ ਹੈ ਮੁੱਲਾਂਪੁਰ ਦੇ ਨਾਲ। ਉੱਥੇ ਕੁਝ ਬੱਚੇ ਜੋ ਘੁਮਿਆਰ ਫੈਮਿਲੀ ਤੋਂ ਬਿਲੋਂਗ ਕਰਦੇ ਆ, ਯਾਨੀ ਉਹਨਾਂ ਦੇ ਪੇਰੈਂਟਸ ਮਿੱਟੀ ਦੇ ਗਮਲਿਆਂ ਦਾ ਕੰਮ ਕਰਦੇ ਸੀ, ਤੇ ਹੁਣ ਉਹ ਦੇਖਣ ਨੂੰ ਤਾਂ ਬੜਾ, ਜੇ ਅਗਰ ਉਹ ਦੀਆ ਬਣਾਉਣ ਦੀਵਾਲੀ ਵੇਲੇ ਜਾਂ ਗਮਲੇ, ਬਹੁਤ ਸਸਤਾ ਪ੍ਰੋਡਕਟ ਹੈ, ਪਰ ਬਿਜ਼ਨਸ ਬਲਾਸਟਰ ਦੇ ਵਿੱਚ ਉਹਨੀ ਬੱਚਿਆਂ ਨੇ ਕੀ ਕੀਤਾ? ਉਹਨੇ ਉਹਨਾਂ ਨੂੰ ਪੇਂਟ ਕਰਕੇ ਉਹਨਾਂ ਨੂੰ ਸਟਾਈਲਿਸ਼ ਕਰ ਦਿੱਤਾ। ਉਹੀ ਜਿਹੜਾ ਦਸ ਰੁਪਏ ਵਾਲਾ ਗਮਲਾ ਹੈ, ਹੁਣ ਉਹ ਜਦੋਂ ਡੈਕੋਰੇਟਿਵ ਹੋ ਗਿਆ, ਆਰਟ ਬਣ ਗਿਆ, ਤਾਂ ਦੋ ਸੌ ਰੁਪਏ ਦਾ ਵਿਕ ਰਿਹਾ। ਤੇ ਉਹ ਕਹਿੰਦੇ ਜੋ ਸਾਡਾ ਪੇਸ਼ਾ ਖਤਮ ਹੋਣ ਜਾ ਰਿਹਾ ਸੀ, ਅੱਜ ਸਾਨੂੰ ਉਹ ਮਿਲ ਗਏ। ਐਦਾਂ ਹੀ ਮੈਂ ਇੱਕ ਸਕੂਲ 'ਚ ਜਾ ਕੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਬਿਜ਼ਨਸ ਬਲਾਸਟਰ ਤੋਂ ਕੀ ਸਿੱਖਿਆ? ਉਹਨੇ ਕਿਹਾ ਵੀ, ਇੱਕ ਬੱਚੀ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਹ ਕਹਿੰਦੀ ਬੱਚੀ ਕਿ ਵੀ ਹੁਣ ਮੈਨੂੰ ਜੀਵਨ 'ਚ ਇਹ ਵਿਸ਼ਵਾਸ ਹੋ ਗਿਆ ਕਿ ਮੈਂ ਕੁਝ ਵੀ ਕਰ ਸਕਦੀ ਹਾਂ, because ਜਦੋਂ ਬੱਚਾ ਗਿਆਰ੍ਹਵੀਂ 'ਚ ਹੀ ਕਮਾ ਲੈਂਦਾ, ਜਦੋਂ ਉਹਨੂੰ ਪੈਸਾ ਕਮਾਉਣਾ ਆ ਜਾਂਦਾ, ਉਹਨੂੰ ਇਹ ਪਤਾ ਲੱਗ ਜਾਂਦਾ ਕਿ ਠੀਕ ਹੈ, ਅਗਰ ਮੈਨੂੰ ਨੌਕਰੀ ਨਹੀਂ ਵੀ ਮਿਲਦੀ, ਪਰ ਮੈਂ ਮੈਂ ਨੌਕਰੀ ਦੇਣ ਵਾਲਾ ਬਣ ਸਕਦਾ। ਤਾਂ ਕੱਲ ਅਸੀਂ ਇੱਕ ਬਹੁਤ ਵੱਡਾ ਇਵੈਂਟ ਆਈਆਈਟੀ ਰੋਪੜ ਦੇ ਵਿੱਚ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਸਾਡੀ ਬਹੁਤ ਸਾਰੀ ਟੀਮਸ, ਜੋ ਸਾਡੀਆਂ ਬੈਸਟ ਟੀਮਸ ਹੈ ਪੰਜਾਬ ਦੀਆਂ, ਲਗਭਗ ਸੌ ਟੀਮਸ ਉੱਥੇ ਆਉਣਗੀਆਂ, ਆਪਣਾ ਆਈਡੀਆਜ਼ ਪਿਚ ਕਰਨਗੀਆਂ ਤੇ ਦੇਸ਼ ਦੇ ਬਹੁਤ ਵੱਡੇ ਵੱਡੇ ਲੋਕ, ਪੰਜਾਬ ਦੇ ਬਹੁਤ ਵੱਡੇ ਵੱਡੇ ਲੋਕ ਉੱਥੇ ਆ ਰਹੇ ਨੇ। ਅਸੀਂ ਉਹਨਾਂ ਨੂੰ ਇਨਵਾਈਟ ਕੀਤਾ, ਪ੍ਰਮੋਦ ਭਸੀਨ ਜੀ ਨੂੰ ਇਨਵਾਈਟ ਕੀਤਾ, ਹੇਮੰਤ ਕਨਕੀਆ ਜੀ ਨੂੰ ਇਨਵਾਈਟ ਕੀਤਾ, ਸਾਡੇ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਾਹਨੀ ਜੀ ਨੂੰ ਇਨਵਾਈਟ ਕੀਤਾ, ਹੋਰ ਵੀ ਬਹੁਤ ਸਾਰੇ ਪੰਜਾਬ ਦੇ ਇੰਡਸਟਰੀਲਿਸਟ, ਦਿੱਲੀ ਦੇ ਇੰਡਸਟਰੀਲਿਸਟ, ਬਹੁਤ ਸਾਰੇ ਬੈਂਕਰਸ, ਬਹੁਤ ਸਾਰੇ ਸਟਾਰਟਅਪਸ ਦੇ ਸੀਈਓਜ਼ ਨੂੰ ਬੁਲਾਇਆ ਕਿ ਤੁਸੀਂ ਆਓ, ਸਾਡੇ ਬੱਚਿਆਂ ਨੂੰ ਮੋਟੀਵੇਟ ਕਰੋ, ਇਹਨਾਂ ਦੇ ਆਈਡੀਆ ਦੇਖੋ। ਤਾਂ ਇੱਕ